ਉਹ ਪੈਸੇ ਪੂਸੇ ਨਹੀਂ ਹੈਗੇ ਮੇਰੇ ਕੋਲ, ਜਦੋਂ ਦੇਖ ਲਓ ਪੈਸੇ ਮੰਗਦੇ ਰਹਿੰਦੀ, ਕਦੀ ਕੁੜੀ ਦੀਆਂ ਪੈਨਸਲ।
ਤੇ Punjabi vehdaa ਰਹਿ ਗਿਆ, ਮੈਨੂੰ ਆਂਦਾ ਨਹੀਂ।
ਚੱਲ ਕੋਈ ਗੱਲ ਨਹੀਂ, ਮੈਂ ਤੈਨੂੰ ਕੰਮ ਕਰਾਉਂਗੀ।
काला बाबा रात को आए, हमने उसको पाके सजाया।
ਚਲੋ ਚਲੋ ਮੇਰੇ ਨਾਲ, ਚਲੋ ਆਪਣੇ ਘਰ ਭੱਜ। ਕਿੱਕਲੀ ਕਿੱਕਲੀ।
ਕੋਈ ਵਿਆਹ ਨਹੀਂ ਸੀ ਹੁੰਦਾ ਤਾਂ ਸਾਰੇ ਰਿਸ਼ਤੇਦਾਰ ਭੈਣਾਂ ਗਰੰਟੀ ਲੈਂਦੀਆਂ ਸੀ, ਮੈਂ ਕਰਦੀ ਹਾਂ।
ਫੋਨ ਹੀ ਨਹੀਂ ਆਇਆ ਹੈਗਾ, ਕਦੋਂ ਆਣਾ? ਪਾਪਾ ਨੇ ਫੋਨ ਕਰਕੇ
ਪੁੱਤ ਲੈ ਕੇ ਹੋਏ ਕਾਫੀ ਟਾਈਮ ਹੋ ਲਿਆ। ਮੇਰਾ ਫੋਨ ਚੱਕ ਕੇ ਲਿਆ, ਬਾਹਰ ਪਿਆ, ਦੇਖਾਂ ਮੈਂ ਫੋਨ ਕਰਕੇ। ਜਾ ਮੇਰਾ ਪੁੱਤ ਲੈ ਕੇ ਆ ਫੋਨ। ਲੈ ਦੇਖ ਲਾ, ਕੁੜੀ ਨਾਲ ਇੰਨਾ ਵਿਤਕਰਾ ਕਰਦਾ, ਇੰਨਾ ਹੀ ਕਰਦਾ ਹੈਗਾ ਵਾ। ਕੁੜੀ ਜਦ ਦਾ ਗਿਆ ਹੈ, ਦੇਖ ਮੂੰਹ ਸੁੱਕਿਆ ਪਿਆ ਕੁੜੀ ਦਾ।
ਮਾਂ, ਲੈ
ਲਿਆ ਪੁੱਤ, ਲਿਆ ਦੇਖੀਏ। ਹੈਲੋ, ਹਾਂਜੀ ਭਾਜੀ, ਕੀ ਹੋਇਆ? ਅੱਛਾ, ਦਾਖਲ ਕਰ ਲਿਆ? ਉੱਧਰ ਠੀਕ ਆ?
ਮਾਂ, ਕੀ ਹੋਇਆ?
ਅੱਛਾ, ਠੀਕ ਆ। ਪੁੱਤ, ਕੁਛ ਨਹੀਂ ਹੋਇਆ, ਠੀਕ ਆ ਪਾਪਾ ਤੇਰੇ, ਦਾਖਲ ਕੀਤਾ ਵਾ ਹਸਪੀਟਲ।
ਪਾਤਸ਼ਾਹ, ਮੇਰੇ ਪਾਪਾ ਨੂੰ ਠੀਕ ਕਰ ਦੋ।
ਚੱਲ ਪੁੱਤ, ਕੋਈ ਗੱਲ ਨਹੀਂ, ਉਹ ਆ ਜਾਣ ਪਾਪਾ ਨੇ ਠੀਕ ਹੋ ਕੇ। ਜੋਤੀ ਪੁੱਤ, ਦੇਖੀ ਬਾਹਰ ਕੌਣ ਆਇਆ, ਕੋਈ ਆਇਆ ਲੱਗਦਾ।
ਮਾਮੀ ਜੀ ਆਏ ਆ।
ਲੈ ਆ ਜਾ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਹੋਰ ਕਿੱਦਾਂ ਕੁੜੀਏ?
ਠੀਕ ਠਾਕ।
ਹਾਂ, ਕਿੱਦਾਂ ਪੁੱਤ? ਹੋਰ ਕੀ ਕਰਦੀਆਂ ਮੇਰੀਆਂ ਧੀਆਂ?
ਬਸ ਬੈਠੇ।
ਅੱਛਾ।
ਜੋਤੀ ਪੁੱਤ, ਮਾਮੀ ਲਈ ਪਾਣੀ ਲੈ ਕੇ ਆ। ਭਾਬੀ ਕੱਲੀ ਆਈ?
ਨਹੀਂ, ਛੋਟਾ ਆਇਆ ਨਾਲ।
ਅੱਛਾ।
ਉਹ ਸਿੱਧਾ ਹਸਪਤਾਲ ਨੂੰ ਚਲ ਗਿਆ।
ਅੱਛਾ।
ਆਹ ਕੀ ਭਾਣਾ ਵਰਤ ਗਿਆ?
ਬਸ ਕੁਛ ਨਹੀਂ, ਘਰ ਨੂੰ ਆਏ, ਚੁੱਪਚਾਪ ਅੰਦਰ ਵੜ ਗਏ। ਜਦ ਦੇਖਿਆ ਅਸੀਂ ਤੇ ਇੱਧਰ ਬਿਮਾਰ ਪਏ ਸੀਗੇ, ਕੋਈ ਹੋਸ਼ ਨਹੀਂ ਸੀਗੀ।
ਕੀ ਹੋਇਆ ਉਹਨੂੰ ਮਿੰਟਾਂ 'ਚ ਹੀ ਕੋਈ?
ਪਤਾ ਹੀ ਨਹੀਂ ਲੱਗਿਆ ਕੀ ਹੋਇਆ। ਫਿਰ ਕੁੜੀ ਜਾ ਕੇ ਗੁਆਂਢੀ ਲੈ ਕੇ ਆਈ, ਉਹ ਲੈ ਕੇ ਗਏ ਫਿਰ ਸ਼ਹਿਰ ਨੂੰ ਲੈ ਗਏ।
ਠੀਕ ਆ।
ਡਾਕਟਰ ਹਸਪਤਾਲ। ਹਾਂ,
ਉਹ ਮੈਂ ਵੀ ਜਾਣਾ, ਜਾਂਦੀ ਹੋਈ ਜਾ ਕੇ ਆਉਂਗੀ ਮੈਂ।
ਆਓ ਜਾਇਓ।
ਉਹ ਕੋਈ ਨੀ, ਤੂੰ ਨੀ ਕੁੜੇ ਗਈ?
ਨਹੀਂ, ਮੈਂ ਵੀ ਜਾਣਾ ਭਾਬੀ, ਆਪਾਂ ਚੱਲਦੇ ਆਂ ਇਕੱਠੇ।
ਆਹ ਚੱਲ ਰੋਟੀ ਲੈ ਚੱਲਦੇ ਆ।
ਹਾਂ, ਚੱਲਦੇ ਆਂ।
ਆਹੋ, ਜਿਹੜਾ ਮੁੰਡਾ ਨਾਲ ਆ ਕੁੜੀ, ਤਾਂ ਉਹਦੀ ਰੋਟੀ ਲੈ ਚੱਲਦੇ ਆ। ਤਾਂ ਚੱਲ ਹੁਣ ਆਪਾਂ ਇਕੱਠੀਆਂ ਚੱਲ ਚੱਲਦੀਆਂ, ਰੋਟੀ ਪਾਣੀ ਲੈ ਚੱਲਦੇ ਆ।
ਨਹੀਂ, ਮੈਂ ਤਾਂ ਨਹੀਂ ਪੀਣੀ।
ਨਾ ਕੋਲ।
ਉਹ ਹੈ ਗੁਆਂਢੀਆਂ ਦੇ, ਉਹੀ ਲੈ ਕੇ ਗਏ ਸੀ ਭਾਜੀ।
ਤਾਰੀ ਜਿਹੜਾ ਗੁਆਂਢੀਆਂ। ਉਸ ਮੁੰਡਾ ਬਹੁਤ ਚੰਗਾ, ਨੱਠ ਭੱਜ ਦੌੜਾ ਕਰ ਲਈ।
ਹਾਂਜੀ, ਹਾਂ।
ਜੇ ਉਹ ਵੀ ਨਾ ਘਰ ਹੁੰਦਾ ਫੇਰ ਕੀ ਬਣਦਾ ਹਨਾ?
ਹੋਰ ਤਾਂ ਜੋਤੀ ਬੁਲਾ ਲਈ ਫਟਾਫਟ।
ਹਾਂ, ਚਲ ਕਰੋ, ਉਹ ਘਰੇ ਜਿੰਦਾ ਕਿਤੇ ਨਿਆਣਾ, ਉਹ ਵੀ ਕਿਤੇ ਗਿਆ ਨਹੀਂ ਸੀਗਾ ਕਿਤੇ।
ਰਸਤੇ 'ਚ ਹੀ ਮਿਲ ਗਏ,
ਦੂਰ ਪਾਰ ਕਿਤੇ।
ਹੋਰ ਠੀਕ ਠਾਕ ਸਾਰੇ? ਦੱਸ ਮੈਂ ਕਿਹਾ।
ਮੰਮਾ, ਅੰਕਲ ਆ ਗਏ।
ਹਲੋ ਭਾਜੀ ਆ ਗਏ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹਾਂ, ਇਹੀ ਭਾਜੀ ਲੈ ਕੇ ਗਏ ਸੀ।
ਅੱਛਾ, ਇਹ ਕਿੱਦਾਂ ਵੀ?
ਠੀਕ ਆ ਹੁਣ, ਠੀਕ ਆ, ਠੀਕ ਆ।
ਡਾਕਟਰ ਕੀ ਕਹਿੰਦਾ ਡਾਕਟਰ?
ਮਿਲ ਜਾਣੀ, ਛੁੱਟੀ ਮਿਲ ਜਾਣੀ ਆ। ਬਲੱਡ ਚੜ੍ਹਨਾ ਸੀ, ਇੱਕ ਬੋਤਲ ਚੜ੍ਹਾਤੀ ਆ।
ਅੱਛਾ।
ਉਹ ਮੈਂ ਉੱਥੋਂ ਅਰੇਂਜ ਕਰਾਤੀ ਸੀ, ਹੁਣ ਇੱਕ ਬੋਤਲ ਦੀ ਹੋਰ ਲੋੜ ਵਾ। ਹੁਣ ਮੈਂ ਦੇਖਦਾ ਮੁੰਡੇ ਨੂੰ ਕਿਸੇ ਨਾਲ ਲੈ ਕੇ ਜਾਂਦਾ।
ਕਹਿੰਦੇ ਇੱਕ ਹੋਰ ਬੋਤਲ ਚੜ੍ਹਨੀ ਖੂਨ ਦੀ।
ਇੱਕ ਬੋਤਲ ਹੋਰ ਚੜ੍ਹਨੀ ਆ ਬਾਬੀ।
ਦੇ ਤਾਂ ਉਹ ਛੋਟੇ ਨੇ ਵੀ ਦੇਣਾ ਸੀਗਾ ਖੂਨ, ਉਹ ਕੱਲ੍ਹ ਘਰੇ ਗੱਲ ਕਰਦਾ।
ਨਹੀਂ, ਮੈਨੂੰ ਉਹਨੇ ਦੱਸਿਆ ਉੱਥੇ, ਕਹਿੰਦਾ ਸੀਗਾ ਭਾਜੀ ਮੈਂ ਕਢਵਾ ਕੇ ਆਇਆ, ਨਹੀਂ ਤਾਂ ਕੋਈ ਦਿੱਕਤ ਨਹੀਂ ਸੀ। ਹੁਣ ਮੈਂ ਉਹਨੂੰ ਹੀ ਛੱਡ ਕੇ ਆਇਆ ਉੱਥੇ ਭਾਜੀ ਕੋਲ। ਮੈਂ ਕਿਹਾ ਮੈਂ ਜਾਇਆ ਮਾੜਾ ਜਿਹਾ ਘਰ, ਨਾਲੇ ਕੱਪੜੇ ਲੈ ਆਵਾਂ। ਵੀ ਕੋਈ ਗੱਲ ਨਹੀਂ, ਉਹਨੂੰ ਉੱਥੇ ਬਿਠਾਲ ਕੇ ਆਇਆ ਮੈਂ ਹੁਣ।
ਚਲੋ, ਠੀਕ।
ਹਾਂਜੀ।
ਅੰਕਲ ਜੀ, ਮੇਰੇ ਪਾਪਾ ਠੀਕ ਆ? ਜੇ ਉਹਨਾਂ ਨੂੰ ਖੂਨ ਦੀ ਲੋੜ ਆ?
ਪੁੱਤ ਠੀਕ ਆ, ਖੂਨ ਪੁੱਤ ਤੇਰਾ ਖੂਨ ਨਹੀਂ ਹਲੇ ਚੜ੍ਹਨਾ, ਤੂੰ ਬੱਚਾ ਆ ਹਲੇ। ਉਹ 18 ਸਾਲ ਤੋਂ ਜਿਹੜੇ ਵੱਧ ਹੁੰਦੇ ਨਾ, ਉਹਨਾਂ ਦਾ ਬਲੱਡ ਲੈਂਦੇ ਹੁੰਦੇ ਆ। ਕੋਈ ਗੱਲ ਨਹੀਂ, ਕੁੜੀਆਂ ਦਿੰਦੀਆਂ ਆ ਪੁੱਤ। ਹਾਂ, ਕੋਈ ਗੱਲ ਨਹੀਂ, ਕੋਈ ਨਹੀਂ, ਹੋ ਜਾਣਾ ਠੀਕ, ਮੈਂ ਕਰ ਦੇਣਾ ਤੇ।
ਠੀਕ ਹੋ ਕੇ ਪੁੱਤ ਆ ਜਾਣਾ ਉਹਨੇ। ਅੱਛਾ, ਵੱਡੀਆਂ ਕੁੜੀਆਂ ਦਿੰਦੀਆਂ ਨਹੀਂ, ਤੂੰ ਤਾਂ ਅਜੇ ਬੱਚਾ ਆ। ਅੱਛਾ, ਹੋ ਜਾਣਾ ਤੇਰਾ ਪਾਪਾ ਕੇ 10 ਦਿਨ ਦੇ ਨਾਲ।
ਹੋ ਜਾਣਾ ਠੀਕ, ਆ ਜਾਣਾ, ਘਰ ਲੈ ਆਣਾ ਪੁੱਤ, ਮੈਂ ਲੈ ਮਿਲ ਜਾਣੀ ਛੁੱਟੀ, ਹੋ ਜਾਣੀ।
ਛੁੱਟੀ ਮਿਲ ਜਾਣੀ। ਅੱਛਾ। ਹਾਂ, ਜਾ ਮੇਰਾ ਪੁੱਤ, ਆਪਣੇ ਅੰਕਲ ਲਈ ਪੁੱਤ ਪਾਣੀ ਲੈ ਕੇ ਆ। ਦੇਖ ਲਾ ਨਾ, ਕੁੜੀ ਵਿਚਾਰੀ ਕਿੰਨਾ ਮੋਹ ਪਿਆਰ ਕਰਦੀ, ਉਹ ਕੰਜਰ ਕਿੱਦਾਂ ਉਹਦੇ ਨਾਲ ਕਰਦਾ ਆ।
ਕੀ ਗੱਲ ਹੋਈ?
ਉਹ ਤੇ ਭਾਬੀ ਏਦਾਂ ਹੀ ਆ, ਬਹੁਤ ਤੰਗ ਕਰਦਾ ਹੈ।
ਲੈ ਦੱਸੋ ਤਾਂ।
ਕਮਲਾ ਦੱਸ ਨੇ।
ਕੁੜੀਆਂ ਤਾਂ ਇੰਨਾ ਕਰਦੀਆਂ ਆ, ਬੱਚੇ ਉਹਦੇ। ਬਿਲਕੁਲ ਜੀ, ਬਿਲਕੁਲ।
ਅਸੀਂ ਕੌਣ ਹੁੰਦੀਆਂ ਨੇ ਧੀਆਂ ਨੂੰ ਦੇਣ ਵਾਲੇ?
ਮੇਰੇ ਕੋਲ ਦੌੜੀ ਦੌੜੀ ਆਈ, ਕਹਿੰਦੀ, "ਅੰਕਲ ਜੀ ਜਲਦੀ ਆਓ, ਮੇਰੇ ਪਾਪਾ ਨਹੀਂ ਠੀਕ ਹੈਗੇ, ਲੈ ਕੇ ਜਾਓ ਉਹਨਾਂ ਨੂੰ ਹਸਪਤਾਲ ਨੂੰ।" ਮੈਂ ਉਹਨੀ ਪੈਰੀਂ ਆਇਆ ਫਿਰ। ਚਲੋ, ਹੋ ਜਾਣਾ ਠੀਕ ਹੁਣ। ਕੋਈ ਨਹੀਂ, ਉਹ ਕੋਈ ਗੱਲ ਨਹੀਂ, ਹੋ ਜਾਣਾ।
ਫੋਨ ਕੀਤਾ, ਮੈਂ ਤਾਂ ਫਿਰ ਨੱਠੀ ਆਈ, ਛੋਟੇ ਨਾਲ ਲੈ ਕੇ, ਉਹ ਰਾਹ 'ਚ ਤਾਂ ਬਿਮਾਰ ਸੀ, ਉਹ ਨੱਠ ਗਿਆ ਉਹ।
ਹਾਂਜੀ। ਭਾਬੀ, ਲਿਆਓ ਕੱਪੜੇ ਦੇ ਦਿਓ ਮੈਨੂੰ, ਫਿਰ ਮੈਂ ਲੈ ਜਾਵਾਂ।
ਜਾ ਪੁੱਤ, ਅੰਦਰੋਂ ਕੱਪੜੇ ਆਪਣੇ ਪਾਪਾ ਦੇ ਲੈ ਆ।
ਭਾਈ, ਤੁਸੀਂ ਗੱਡੀ 'ਚ ਆਏ ਹੋ?
ਹਾਂਜੀ, ਗੱਡੀ 'ਚ ਆਏ ਹਾਂ।
ਤੇ ਭਾਬੀ ਚੱਲੀਏ ਆਪਾਂ ਵੀ ਨਾਲੇ।
ਨਾਲੇ ਚੱਲ ਜਾਂਦੇ ਆ।
ਚੱਲ ਚਲੋ, ਕੋਈ ਨਹੀਂ, ਜਾਣਾ ਤਾਂ।
ਆਟੋ ਦੇਖਦੀ।
ਨਹੀਂ ਨਹੀਂ, ਕੋਈ ਨਹੀਂ, ਚੱਲ ਚਲੋ, ਆ ਜਾਓ, ਛੁੱਟੀ ਮਿਲ ਜਾਣੀ ਆ ਫਿਰ ਵੀ ਤੁਸੀਂ ਚੱਲ ਚਲੋ, ਜਾਣਾ ਤਾਂ ਕੋਈ ਗੱਲ ਨਹੀਂ, ਕੋਈ ਨਹੀਂ। ਚੱਲ ਚਲੋ, ਚੱਲੀਏ ਜੀ। ਹੋਰ ਚਲੋ।
ਮੰਮਾ, ਮੈਂ ਵੀ ਚੱਲਾਂ ਨਾਲ?
ਨਹੀਂ ਪੁੱਤ, ਤੂੰ ਮਨੂ ਨੂੰ ਬੁਲਾ ਲਾ, ਤੁਸੀਂ ਇੱਥੇ ਖੇਡੋ ਤੇ ਆ ਜਾਣਾ ਪਾਪਾ ਨੇ ਤੇਰੇ ਫਿਰ, ਅਸੀਂ ਆਉਂਦੇ ਹਾਂ, ਠੀਕ ਹੈ?
ਛੁੱਟੀ ਮਿਲ ਜਾਣੀ, ਤੂੰ ਆਪਣੀਆਂ ਸਹੇਲੀਆਂ ਜਿਹੜੀਆਂ ਨਾ, ਉਹਨਾਂ ਦੇ ਨਾਲ ਮੇਰੇ ਪੁੱਤ ਖੇਡ ਲਾ।
ਆ ਜਾਣਾ, ਕੁੰਡਾ ਲਾ ਲਿਓ ਅੰਦਰੋਂ ਮੇਰਾ ਪੁੱਤ, ਅੱਛਾ।
ਅਸੀਂ ਆ ਜਾਣਾ, ਅੱਛਾ।
ਹੈਲੋ ਆਂਟੀ ਜੀ, ਉਹ ਮਨੂ ਨਾਲ ਗੱਲ ਕਰਾਇਓ। ਹੈਲੋ, ਤੂੰ ਹੈ ਨਾ ਘਰ ਨੂੰ ਆ ਜਾ, ਮੰਮਾ ਹੈ ਨੀ ਗੇ, ਗਏ ਹੋਏ ਆ, ਮੈਂ ਕੱਲੀ ਆ ਇੱਥੇ, ਆ ਜਾ ਖੇਡਣ। ਠੀਕ ਹੈ, ਮੈਂ ਆਨੀ। ਜੋਤ, ਆ ਜਾ।
ਜੋਤ, ਤੇਰੇ ਪਾਪਾ ਨੂੰ ਕੀ ਹੋਇਆ ਸੀ? ਉਹ ਨਾ ਬਿਮਾਰ ਹੋ ਗਏ ਸੀ, ਉਹਨਾਂ ਨੂੰ ਹਸਪੀਟਲ ਲੈ ਕੇ ਗਏ ਸੀ, ਖੂਨ ਦੀ ਲੋੜ ਸੀਗੀ।
ਤੇ ਤੂੰ ਦੇ ਦਿੰਦੀ।
ਉਹ ਕਹਿੰਦੇ ਕਿ 18 ਸਾਲ ਤੋਂ ਵੱਧ ਉਮਰ ਦੇ ਨਿਆਣੇ ਦੇ ਸਕਦੇ ਆ, ਘੱਟ ਉਮਰ ਦੇ ਨਹੀਂ ਦੇ ਸਕਦੇ, ਤਾਂ ਕਰਕੇ ਨਹੀਂ ਦਿੱਤਾ।
ਤੇ ਦੱਸ, ਤੇਰੇ ਪਾਪਾ ਇੰਨੇ ਲੜਦੇ ਹੁੰਦੇ ਸੀ ਤੈਨੂੰ?
ਉਦਾਂ ਲੜਦੇ ਹੁੰਦੇ ਸੀਗੇ ਉਹ।
ਅੱਛਾ। ਚਲ ਕੋਈ ਗੱਲ ਨਹੀਂ, ਪਾਪਾ ਹੁਣੀ ਤਾਂ ਲੜਦੇ ਰਹਿੰਦੇ, ਸਾਡੇ ਪਾਪਾ ਵੀ ਹੁਣ ਲੜਦੇ ਰਹਿੰਦੇ ਆ।
ਆਪਾਂ ਏਦਾਂ ਨਾ ਕਰੀਏ, ਆਪਾਂ ਗੁਰਦੁਆਰੇ ਜਾ ਕੇ ਆਈਏ, ਅਰਦਾਸ ਕਰਕੇ ਆਈਏ ਕਿ ਪਾਪਾ ਨੂੰ ਛੇਤੀ ਛੇਤੀ ਠੀਕ ਕਰ ਦੇਣ।
ਹਾਂ।
ਇਹਨੂੰ ਇੱਥੇ ਲੈ ਲਾ।
ਕਿੱਦਾਂ ਖੜੀਆਂ ਮੇਰੀਆਂ ਧੀਆਂ?
ਅਸੀਂ ਗੁਰਦੁਆਰੇ ਅਰਦਾਸ ਕਰਕੇ ਆਈਆਂ ਸੀ ਕਿ ਪਾਪਾ ਨੂੰ ਠੀਕ ਕਰ ਦਿਓ।
ਅੱਛਾ, ਚਲੋ ਬਹੁਤ ਵਧੀਆ ਗੱਲ ਆ, ਮੇਰਾ ਪੁੱਤ ਅਰਦਾਸ ਕਰਾ ਕੇ ਆਏ ਆ ਬਾਬਾ ਜੀ। ਹੋ ਜਾਣਾ ਤੇਰੇ ਪਾਪਾ ਠੀਕ ਆ ਹੁਣ, ਉਹਨਾਂ ਦਾ ਫੋਨ ਆ ਗਿਆ ਸੀ। ਠੀਕ ਆ, ਵਾਹਿਗੁਰੂ ਜੀ ਨੇ ਠੀਕ ਕਰ ਦਿੱਤਾ, ਠੀਕ ਆ। ਸਵੇਰੇ ਸ਼ਾਮ ਉਹਦਾ ਸ਼ੁਕਰ ਕਰਿਆ ਕਰੋ ਅੱਛਾ ਪਰਮਾਤਮਾ ਦਾ।
ਹਾਂਜੀ।
ਸਭ ਤੇ ਮਿਹਰ ਭਰਿਆ ਹੱਥ ਰੱਖੇ, ਅੱਛਾ।
ਹਾਂਜੀ।
ਠੀਕ ਆ ਮੇਰਾ ਪੁੱਤ, ਹੈਂ। ਏਦਾਂ ਹੀ ਮੇਰਾ ਪੁੱਤ, ਏਦਾਂ ਵਾਹਿਗੁਰੂ ਦਾ ਨਾਂ ਧਿਆਣਾ, ਅੱਛਾ। ਠੀਕ ਆ ਹੁਣ ਤੇਰੇ ਪਾਪਾ, ਜਿਹੜੀ ਤੁਸੀਂ ਨਾ ਵਾਹਿਗੁਰੂ ਅੱਗੇ ਅਰਦਾਸ ਕੀਤੀ ਹੈ ਨਾ, ਹਾਂਜੀ, ਉਹ ਵਾਹਿਗੁਰੂ ਨੇ ਸੁਣ ਲਈ। ਤੇਰੇ ਪਾਪਾ ਹੁਣ ਠੀਕ ਆ, ਜਿਹੜੀ ਖੂਨ ਦੀ ਬੋਤਲ ਦੀ ਲੋੜ ਸੀ ਨਾ, ਉਹ ਸਾਰਾ ਹੀ ਪੂਰਾ ਹੋ ਗਿਆ। ਹੁਣ ਬਿਲਕੁਲ ਠੀਕ ਠਾਕ ਆ, ਆ ਜਾਣਾ ਉਹਨਾਂ ਨੇ, ਅੱਛਾ।
ਆ ਜਾਣਾ, ਤੇਰੇ ਅੰਕਲ ਸਾਨੂੰ ਛੱਡ ਗਏ, ਮਾਮਾ ਜੀ ਵੀ ਨਾਲ ਆ।
ਉਹ ਸਾਨੂੰ ਛੱਡ ਗਏ, ਹੁਣ ਤੇਰੇ ਪਾਪਾ ਨੂੰ ਲੈਣ ਗਏ।
ਛੁੱਟੀ ਮਿਲ ਗਈ?
ਹਾਂ, ਛੁੱਟੀ।
ਛੁੱਟੀ ਪੁੱਤ ਮਿਲ ਗਈ, ਤੇਰੇ ਅੰਕਲ ਨੇ ਸ਼ਾਮ ਨੂੰ ਲੈ ਕੇ ਆਣਾ, ਅੱਛਾ। ਏਦਾਂ ਹੀ ਮੇਰਾ ਪੁੱਤ ਅਰਦਾਸ ਕਰਿਆ ਕਰੋ, ਸਭ ਲਈ ਕਰਨੀ, ਅੱਛਾ।
ਠੀਕ।
ਹਾਂ, ਸਭ ਲਈ ਅਰਦਾਸ ਕਰਿਆ ਕਰੋ, ਅੱਛਾ ਮੇਰਾ ਪੁੱਤ। ਹਾਂਜੀ, ਠੀਕ।
ਚਲੋ, ਦੇਖੋ, ਲੰਘ।
ਇੱਥੇ ਭਾਜੀ ਕੂਲਰ ਥੱਲੇ ਬੈਠਾ।
ਇੱਥੇ ਕੂਲਰ ਥੱਲੇ ਬਿਠਾ ਦੇਣਾ।
ਇੱਥੇ ਬਿਠਾ
ਅੰਦਰ ਵਿਹਲਾ ਮੇਰਾ ਪੁੱਤ ਇੱਥੇ।
ਹਾਂ, ਚਲੋ ਇੱਥੇ ਪਾ ਦਿਓ ਪੁੱਤ।
ਅੰਦਰ ਹੋ ਜਾ ਮੇਰਾ ਪੁੱਤ।
ਅੰਦਰ, ਇੱਧਰ ਸਾਈਡ।
ਅੰਦਰ ਖੇਡੋ ਤੁਸੀਂ ਅੰਦਰ।
ਅੰਦਰ ਬਹਿ ਜਾ ਮੇਰਾ ਪੁੱਤ।
ਇੱਥੇ ਪਾ ਇਹਨੂੰ।
ਚੱਕ ਲਾ, ਪਾ ਲਾ, ਕੋਈ ਗੱਲ।
ਚੱਲ।
ਦੇਖਿਓ।
ਇੱਥੇ ਪਾ ਦੇ। ਉਹ ਦੇ ਦੇ ਸਰ੍ਹਾਣਾ ਰਾਮੇ।
ਇੱਕ ਮਿੰਟ ਦੇ ਅੰਦਰ।
ਆ ਦੇਖਿਓ।
ਕਿੱਦਾਂ ਹੁਣ ਵੀਰੇ, ਠੀਕ ਆ ਸਿਹਤ ਹੁਣ?
ਕੀ ਦੱਸਦਾ ਹੈ ਡਾਕਟਰ? ਕੀ ਨੁਕਸ ਆਇਆ ਕੋਈ ਇਹਦੇ?
ਨੁਕਸ ਲੀਵਰ ਦੇ ਵਿੱਚ ਆਇਆ ਹੈ ਤੇ ਡਾਕਟਰ ਸਾਹਿਬ ਕਹਿੰਦੇ ਟੈਨਸ਼ਨ ਹੈ ਇਹਨਾਂ ਨੂੰ, ਪਤਾ ਨਹੀਂ ਕਾਹਦੀ ਟੈਨਸ਼ਨ ਹੈ ਉਹਨੂੰ, ਘਰ ਦੀ ਕਹਿੰਦੇ ਟੈਨਸ਼ਨ ਹੈ ਕੋਈ। ਹੁਣ ਬਾਕੀ ਇਹਨਾਂ ਨੂੰ ਪਤਾ ਹੋਊਗਾ ਕਾਹਦੀ ਟੈਨਸ਼ਨ ਹੈ ਜਾਂ ਭੈਣ ਨੂੰ ਪਤਾ ਹੋਊਗਾ ਕਿਆ ਗੱਲਬਾਤ ਹੁੰਦੀ ਘਰ ਦੇ ਵਿੱਚ, ਸ਼ਰਾਬ ਕਾਹਦੀ।
ਕਾਹਦੀ ਟੈਨਸ਼ਨ ਕੁੜੇ ਇਹਨੂੰ?
ਨਾ ਭਾਬੀ, ਆਪੇ ਦੱਸ ਦੇਣਗੇ।
ਲੀਵਰ 'ਚ ਪ੍ਰੋਬਲਮ ਆਈ ਹੋਇਆ ਇਹਨਾਂ ਨੂੰ।
ਲੀਵਰ 'ਚ ਪ੍ਰੋਬਲਮ।
ਦੱਸੋ ਕੀ ਪ੍ਰੋਬਲਮ ਤੁਹਾਨੂੰ?
ਚਲੋ ਬੈਠਾ।
ਉੱਠ ਜਾਓ, ਉੱਠ ਜਾਓ।
ਪਤਾ ਲੀਵਰ 'ਚ ਪ੍ਰੋਬਲਮ ਕਿੰਨੀ ਔਖੀ ਬੰਦੇ ਨੂੰ ਕਰਦੀ ਆ।
ਹਾਂ, ਬਿਲਕੁਲ।
ਜੋਤੀ ਪੁੱਤ, ਪਾਣੀ ਲੈ ਕੇ ਆਈ।
ਤੂੰ ਕਾਹਦੀ ਟੈਨਸ਼ਨ ਪਾ ਲਈ ਆ? ਦੱਸ ਮੈਨੂੰ।
ਕੋਈ ਤਾਂ ਹੋਣੀ ਆ ਟੈਨਸ਼ਨ ਜਿਹੜੀ ਘਰ ਦੇ ਵਿੱਚ
ਜਿਹੜੀ ਇੰਨੀ ਡਾਕਟਰ ਨੇ ਦੱਸਿਆ, ਯਕਦਮ ਹੀ ਬਿਮਾਰ ਹੋ ਗਿਆ। ਬੜੇ ਸੋਹਣੇ ਸੀਗੇ ਆਪਣੇ ਕੋਈ ਇਦਾਂ ਦੀ ਗੱਲ ਹੀ ਨਹੀਂ ਸੀਗੀ।
ਘਰ ਦੇ ਬੈਠੇ ਆ ਸਾਰੇ ਜਾਣੇ।
ਆਹੋ ਗੱਲ।
ਜੇ ਕੋਈ ਟੈਨਸ਼ਨ ਸਾਨੂੰ ਦੱਸ, ਅਸੀਂ ਕਰਦੇ ਹਾਂ ਹੱਲ ਕੋਈ।
ਬਿਲਕੁਲ, ਘਰ ਦੇ ਸਾਹਮਣੇ ਗੱਲ ਹੁੰਦੀ ਜੋ ਵੀ ਟੈਨਸ਼ਨ ਹੈ।
ਆਹੋ, ਜਿਹੜੀ ਕੋਈ ਟੈਨਸ਼ਨ ਸਾਨੂੰ ਦੋ ਹੀ ਜਣੇ ਦੱਸ ਦੇ। ਆਪਣੇ ਪਾਪਾ ਨੂੰ ਪੁੱਤ ਪਾਣੀ।
ਬਹਿ ਜਾ ਪੁੱਤ, ਬਹਿ ਜਾ।
ਪੀ ਲਾ। ਇਹ ਤਾਂ ਬਹੁਤ ਅਰਦਾਸਾਂ ਕਰਦੀ ਸੀ ਵਾਹਿਗੁਰੂ ਅੱਗੇ, ਗੁਰਦੁਆਰੇ ਸਹੇਲੀਆਂ ਨੂੰ ਨਾਲ ਲੈ ਕੇ ਗਈ, ਉੱਥੇ ਬਾਬੇ ਕੋਲ ਅਰਦਾਸ ਕਰਾਈ ਆ ਵੀ ਮੇਰੇ ਪਾਪਾ ਠੀਕ ਹੋ ਕੇ ਆਉਣ। ਚਲੋ ਵਾਹਿਗੁਰੂ ਨੇ ਸੁਣ ਲਈ ਅਰਦਾਸ।
ਕਾਹਦੀ ਟੈਨਸ਼ਨ ਹੈ ਤੁਹਾਨੂੰ ਜੀ?
ਜ਼ਿਆਦਾ ਹੀ ਟੈਨਸ਼ਨ ਪਾ ਲਈ।
ਕੋਈ ਨਹੀਂ ਟੈਨਸ਼ਨ।
ਨਹੀਂ, ਟੈਨਸ਼ਨ ਤਾਂ ਹੈਗੀ ਆ ਕੋਈ ਨਾ ਕੋਈ।
ਨਾ ਦੱਸ ਜੇ ਕੋਈ ਟੈਨਸ਼ਨ ਆ, ਅਸੀਂ ਮਸਲਾ ਹੱਲ ਕਰਦੇ ਆ ਜੇ ਕੋਈ ਹੈਗਾ ਤਾਂ।
ਕਰੀ ਜਾਂਦੇ ਆ। ਬਿਲਕੁਲ, ਮਸਲਾ ਤਾਂ ਹੀ ਹੱਲ ਹੋਊਗਾ ਜੇ ਦੱਸੋਗੇ, ਜੇ ਦਿਲ 'ਚ ਰੱਖੋਗੇ ਤਾਂ ਉਹਦਾ ਕੀ ਫਾਇਦਾ? ਚੱਲ ਸ਼ੇਅਰ ਕਰੋਗੇ ਤਾਂ ਹੀ।
ਆਹ ਦੱਸੋ।
ਦੱਸੋ ਕਿਆ ਗੱਲਬਾਤ ਹੈ?
ਬੋਲੋ ਹੁਣ, ਦੱਸੋ।
ਦੱਸਦੀ ਤਾਂ ਉਦਾਂ ਮੈਨੂੰ ਕੁੜੀ ਵੀ ਸੀਗੀ।
ਉਹ ਕੋਈ ਨਾ ਕੋਈ ਟੈਨਸ਼ਨ ਤਾਂ ਹੈਗੀ ਆ।
ਜੇ ਕੋਈ ਕੁੜੀ ਦੀ ਟੈਨਸ਼ਨ ਆ ਨਾ, ਅਸੀਂ ਕੁੜੀ ਲੈ ਜਾਂਦੇ ਆ। ਕੁੜੀ ਦੀ ਟੈਨਸ਼ਨ ਆ ਤੂੰ ਲੈ, ਪਰਮਾਤਮਾ ਨੇ ਬਹੁਤ ਕੁਝ ਉਹਦੇ ਲਈ ਦਿੱਤਾ ਹੈ ਸਾਨੂੰ।
ਕੁੜੀ ਦੀ ਕਾਹਦੀ ਟੈਨਸ਼ਨ ਨੂੰ ਦੱਸੋ? ਬੱਚੇ ਦੀ ਕਾਹਦੀ ਟੈਨਸ਼ਨ?
ਪੁੱਛ ਲਓ, ਪੁੱਛ ਲਓ।
ਆ ਕਿੰਨੀਆਂ ਰੌਣਕਾਂ ਲੱਗੀਆਂ ਸੀ, ਤੁਸੀਂ ਦੇਖਿਆ ਹੀ ਹੋਣਾ ਕਿੰਨੀਆਂ ਚਾਰ ਪੰਜ ਕੁੜੀਆਂ ਆਈਆਂ ਘਰ 'ਚ ਕਿੱਦਾਂ। ਮੈਂ ਤਾਂ ਦੇਖਿਆ ਖੁਦ, ਅਰਦਾਸ ਕਰਕੇ ਆਈ ਗੁਰਦੁਆਰਿਓਂ ਕੁੜੀ, ਕਹਿੰਦੀ ਮੇਰੇ ਪਾਪਾ ਠੀਕ ਹੋ ਜਾਣ।
ਮੈਂ ਵੀ ਜਦੋਂ ਆਈ ਆ ਨਾ ਤਾਂ ਪਰਮਾਤਮਾ ਦਾ ਸ਼ੁਕਰ ਕਰਦੀ ਸੀਗੀ।
ਉਹਦੀ ਕਾਹਦੀ ਟੈਨਸ਼ਨ?
ਵੀ ਮੇਰੇ
ਕੁੜੀ ਦੀ ਕਾਹਦੀ ਟੈਨਸ਼ਨ?
ਧੀਆਂ ਤਾਂ ਰੌਣਕਾਂ ਆ ਘਰਾਂ ਦੀਆਂ।
ਬਾਕੀ ਭਾਈ ਪੁੱਛ ਲਓ ਕੁੜੀ ਨੂੰ।
ਸਾਰਾ ਕੁਝ ਹੋ ਜਾਂਦਾ ਹੁੰਦਾ।
ਪੁੱਛ ਲਓ ਹੁਣ ਕਿੱਦਾਂ ਕਰਨੀ ਆ, ਕੁੜੀ ਦੀ ਟੈਨਸ਼ਨ ਲਵੇ, ਕੁੜੀ ਅਸੀਂ ਲੈ ਜਾਣੀ ਆ।
ਭਾਜੀ, ਕੀ ਗੱਲ ਆ, ਦੱਸੋ।
ਦੱਸੋ ਭਾਜੀ ਹੁਣ।
ਭਾਜੀ, ਅਸਲ 'ਚ ਕੁਛ ਲੋਕਾਂ ਦੀਆਂ ਗੱਲਾਂ 'ਚ ਆ ਗਿਆ।
ਉਹ
ਲੋਕਾਂ ਦੀਆਂ ਗੱਲਾਂ ਆ ਕੇ ਤੂੰ ਆਪਣੇ ਘਰ 'ਚ ਟੈਨਸ਼ਨ ਇੰਨੀ ਤੂੰ ਦਿਮਾਗ ਤੇ ਲੈ ਗਿਆ ਤੂੰ।
ਦੌੜੀ ਗਈ ਆ, ਕਹਿੰਦੇ ਮੇਰੇ ਪਾਪਾ ਠੀਕ ਨਹੀਂ ਅੰਕਲ, ਫਟਾਫਟ ਆਓ, ਉਹਨੂੰ ਹਸਪੀਟਲ ਲੈ ਕੇ ਜਾਣਾ।
ਲੋਕੀ ਤਾਂ ਬਥੇਰਾ ਕੁਝ ਕਹਿੰਦੇ ਰਹਿੰਦੇ ਆ ਜੀ, ਲੋਕਾਂ ਦੇ ਮਗਰ ਨਾ ਲੱਗੋ।
ਕਿਉਂ ਆਪਣਾ ਘਰ ਬਰਬਾਦ ਕਰ ਰਹੇ ਆ ਤੁਸੀਂ ਲੋਕਾਂ ਮਗਰ ਲੱਗ ਕੇ?
ਕੀ ਦੋ ਰੋਟੀਆਂ ਖਾਂਦੀ ਆ ਉਹ?
ਉਹਨੇ ਆਪਣੀ ਕਿਸਮਤ ਉਹਨੇ ਲੈ ਲੈਣੀ ਆਪਣੇ ਨਾਲ, ਦੋ ਰੋਟੀਆਂ ਹੀ ਆ ਭਾਜੀ।
ਏਦਾਂ ਨਹੀਂ ਫਰਕ ਕਰੀਦਾ
ਨਾ ਰਾਮੇ, ਆਪਾਂ ਕੁੜੀ ਲੈ ਜਾਣੀ ਆ, ਇਹ ਆਪਣੇ ਘਰ ਠੀਕ ਠਾਕ ਰਹਿਣ, ਰਾਜੀ ਖੁਸ਼ੀ ਰਹਿਣ ਉਹ।
ਜਾਓ ਫੇਰ ਏਦਾਂ ਕਰਨੀ ਤਾਂ ਫਿਰ ਆਪਾਂ ਲੈ ਜਾਂਦੇ।
ਲੈ ਜਾਂਦੇ ਆ ਕੁੜੀ ਨੂੰ ਆਪਾਂ। ਦੋ ਵਿਚਾਰ ਰੋਟੀਆਂ ਖਾਂਦੀ ਆ।
ਦੱਸੋ ਹੁਣ ਕਿੱਦਾਂ ਕਰੀਏ?
ਨਹੀਂ ਭੇਜਣੀ।
ਨਹੀਂ ਭੇਜਣੀ?
ਨਹੀਂ, ਕੋਈ ਨਹੀਂ, ਲੈ। ਏਦਾਂ ਮਨ ਨਾ ਥੋੜਾ ਕਰ ਤੂੰ ਵੀਰੇ, ਮਨ ਨਾ ਥੋੜਾ ਕਰ, ਕੋਈ ਨਹੀਂ।
ਹੋਣਾ ਹੈਗਾ। ਆਹ ਜਿਹੜੀ ਟੈਨਸ਼ਨ ਹੈ, ਤੁਸੀਂ ਬਿਮਾਰੀ ਆਪਣੇ ਆਪ ਨੂੰ ਲਵਾਉਂਦੇ ਆ, ਟੈਨਸ਼ਨ ਲੈ ਲੈ ਕੇ ਬਸ।
ਮਿੰਟ ਘੜੀਆਂ ਪਲਾਂ ਚ ਬਿਮਾਰ ਹੋ
ਬਹੁਤ ਮੈਂ
ਕੁੜੀ ਨੱਠੀ ਗਈ
ਬਹੁਤ ਵਿਤਕਰਾ ਕੀਤਾ ਕੁੜੀ ਨਾਲ, ਮੈਨੂੰ ਇੰਨਾ ਪਛਤਾਵਾ। ਬਸ ਰੱਬ ਜਾਣਦਾ, ਮੈਂ ਜਾਣਦਾ।
ਬੱਚੇ ਭਾਜੀ ਰੱਬ ਦਾ ਰੂਪ ਆ, ਉਹਨਾਂ ਨਾਲ ਕਾਹਦਾ ਵਿਤਕਰਾ ਕਰਨਾ? ਧੀਆਂ ਆ, ਧੀਆਂ ਧਿਆਣੀਆਂ।
ਸਿਆਣੇ ਕਹਿੰਦੇ ਧੀਆਂ ਘਰ ਦੀ ਰੌਣਕ।
ਰੌਣਕ ਆ ਜੀ ਘਰ।
ਧੀਆਂ ਮੋਹ ਜ਼ਿਆਦਾ ਲੈਂਦੀਆਂ ਜੀ।
ਮੈਂ ਘਰ ਦੀ ਰੌਣਕ ਹੀ ਆਪੇ ਹੀ ਭਜਾਉਣ ਲੱਗਿਆ ਸੀ।
ਚਲੋ ਹੁਣ ਵੀ ਤੁਸੀਂ ਮਤਲਬ
ਮੁੰਡਿਆਂ ਨਾਲੋਂ ਜ਼ਿਆਦਾ ਕਰਦੀਆਂ ਧੀਆਂ।
ਜ਼ਿਆਦਾ ਮੋਹ
ਤੁਸੀਂ ਅੱਜ ਠੀਕ ਹੋ ਕੇ ਆਏ ਆ, ਉਹਦੀਆਂ ਅਰਦਾਸਾਂ ਦੁਆਵਾਂ ਦੀ ਬਦੌਲਤ।
ਦੁਆਵਾਂ ਦੀ ਬਦੌਲਤ ਆਏ ਉਹਦੀ।
ਜੇ ਉਹ ਘਰ 'ਚ ਨਾ ਹੁੰਦੀ ਤਾਂ ਤੁਸੀਂ ਕਿੱਥੋਂ ਦੌੜ ਭੱਜ ਕਰਦਾ, ਕੌਣ ਕਰਦਾ?
ਕਿਹਨੇ ਨੱਠ ਭੱਜ ਕਰਨੀ ਸੀ ਇਹਨੂੰ ਤਾਂ ਕੋਈ ਸੁੱਝਿਆ ਹੀ ਨਹੀਂ। ਮਾਰ ਕੁੜੀ ਨੂੰ ਬਾਜ।
ਜੋਤ ਪੁੱਤ, ਉਰੇ ਆਈਂ।
ਕਰ ਕੁੜੀਏ ਤਿਆਰ, ਕੁੜੀ ਨੂੰ ਲੈ ਕੇ ਚੱਲੀਏ।
ਤੇ ਮਾਮਾ ਜੀ ਤੈਨੂੰ ਲੈਣ ਆਏ ਆ।
ਪਾਪਾ ਜੀ, ਮੈਂ ਜਾਵਾਂ?
ਲੈ, ਏਦਾਂ ਕਾਹਤੇ ਕਰਦਾ ਵੀਰੇ ਤੂੰ?
ਚਲੋ, ਮਨ ਨਹੀਂ ਥੋੜਾ ਕਰੀਦਾ ਹੁੰਦਾ, ਅੱਛਾ।
ਪੁੱਤ, ਮੇਰੇ ਤੋਂ ਬਹੁਤ ਵਿਤਕਰਾ ਹੋਇਆ ਤੇਰੇ ਨਾਲ, ਹੋ ਸਕੇ ਤਾਂ ਮੈਨੂੰ ਮਾਫ਼ ਕਰ ਦੇ।
ਤੇ ਮਨ ਨਾ ਥੋੜਾ ਕਰ ਤੂੰ, ਕੋਈ ਨਹੀਂ।
ਚਲੋ।
ਕੋਈ ਨਹੀਂ। ਚਲੋ, ਜੋ ਹੋ ਗਿਆ ਠੀਕ ਹੈ, ਹੁਣ ਅੱਗੇ ਤੋਂ ਧਿਆਨ ਰੱਖਿਓ,
ਕੋਈ
ਧਿਆਨ ਰੱਖੋ, ਅੱਛਾ ਜੀ।
ਚਲੋ, ਹੁਣ ਆਪਣਾ ਗਲਤੀ ਦਾ ਅਹਿਸਾਸ ਹੋ ਗਿਆ।
ਲੋਕੀ ਸੰਸਥਾਵਾਂ ਬਣਾ ਕੇ ਬਗਾਨੀਆਂ ਧੀਆਂ ਦੇ ਵਿਆਹ ਕਰਦੇ ਆ ਤੇ ਮੈਂ ਆਪਣੇ ਘਰੋਂ ਆਈ ਹੋਈ ਲਕਸ਼ਮੀ ਨਾਲ ਵਿਤਕਰਾ ਕੀਤਾ। ਮਾਫ਼ ਕਰੇ ਪਰਮਾਤਮਾ।
ਚਲੋ, ਇਹ ਵੀ ਵਧੀਆ, ਸਾਨੂੰ ਅਹਿਸਾਸ ਹੋ ਗਿਆ ਜੀ ਨਾ।
ਬਿਲਕੁਲ।
ਪਾਪਾ, ਤੁਸੀਂ ਰੋਣਾ ਨਹੀਂ, ਮੈਂ ਕਿਤੇ ਨਹੀਂ ਜਾਂਦੀ।
ਹਾਂਜੀ ਭਾਜੀ, ਤੁਸੀਂ ਕੁੜੀ ਜਦੋਂ ਲੈ ਕੇ ਆਏ ਸੀ, ਠੀਕ ਹੈ ਜੀ, ਉਦੋਂ ਕਹਿੰਦੇ ਸੀ ਕਿ ਤੁਹਾਨੂੰ ਦੂਜਾ ਕਰੂੰਗੇ, ਮਤਲਬ ਸਾਰਾ ਨਾਲ ਰਲ ਕੇ ਕਰੂੰਗੇ। ਕੋਈ ਟੈਨਸ਼ਨ ਨਾ ਹੋਵੇ, ਸਾਡੀ ਵੀ ਭਾਣਜੀ ਹੈ, ਤੁਹਾਡੇ ਨਾਲ ਅਸੀਂ ਖੜ੍ਹੇ ਆ, ਜਿੱਦਾਂ ਕਰੂੰਗੇ ਸਾਰਾ ਅਸੀਂ ਨਾਲ ਤੁਹਾਡੇ ਆ। ਜਦੋਂ ਵੱਡੀ ਹੋ ਗਈ, ਸਾਰਾ ਵਿਆਹ ਜੋ ਵੀ ਕਰਨਾ, ਅਸੀਂ ਨਾਲ ਖੜ੍ਹੇ, ਨਾਲ ਖੜ੍ਹੇ
ਨਹੀਂ ਹੁਣ
ਰਲ ਮਿਲ ਕੇ, ਰਲ ਮਿਲ ਕੇ ਸਾਰਾ ਕੁਝ ਹੋ ਜਾਂਦਾ ਹੈ।
ਇਹਦੇ ਕਰਮਾਂ ਦੇ ਨਾਲ ਹੀ।
ਬਿਲਕੁਲ।
ਮੈਂ ਭੁੱਲ ਗਿਆ ਸੀ, ਪਤਾ ਨਹੀਂ ਇਹਦੇ ਕਰਮਾਂ ਪਿੱਛੇ ਰੋਟੀ ਮਿਲਦੀ ਆ।
ਬਿਲਕੁਲ ਜੀ, ਬਿਲਕੁਲ।
ਪਰ ਮੈਂ ਹੁਣ ਆਪਣੇ ਜਿਹੜੇ ਫਰਜ਼ ਆ, ਪਿਓ ਬਣ ਕੇ ਨਿਭਾਊਂਗਾ।
ਬਿਲਕੁਲ, ਟੈਨਸ਼ਨ ਨਹੀਂ ਲੈਣੀ, ਨਾਲ ਅਸੀਂ ਤੁਹਾਡੇ ਖੜੇ ਆ ਜੀ। ਕੋਈ ਨਹੀਂ, ਜੋ ਹੋਊਗਾ ਅਸੀਂ ਵੱਧ ਤੋਂ ਵੱਧ ਚੜ੍ਹ ਕੇ ਤੁਹਾਡੇ ਨਾਲ ਕਰਾਂਗੇ, ਜੋ ਵੀ
ਬੜੀ ਧੂਮ ਧਾਮ ਨਾਲ ਕਰਾਂਗੇ।
ਰਲ ਮਿਲ ਕੇ।
ਮੁੜ ਕੇ ਤੁਹਾਨੂੰ ਕਦੀ ਸ਼ਿਕਾਇਤ ਨਹੀਂ ਆਉਂਦੀ, ਮੈਂ ਤੁਹਾਡੇ ਤੋਂ ਵੀ, ਸਾਰਿਆਂ ਤੋਂ।
ਕੋਈ ਨਹੀਂ, ਕੋਈ ਨਹੀਂ ਜੱਸਾ ਭਾਈ, ਅਹਿਸਾਸ ਹੋ ਜਾਂਦਾ ਨਾ ਜਦੋਂ।
ਦੇਖਿਆ, ਆਪਾਂ ਤਾਂ ਉੱਦਾਂ ਹੀ ਬੈਠੇ ਰਹੀਏ ਇਕੱਲੇ ਹੀ ਦੋਏ ਜਾਣੇ। ਮੇਰੀ ਧੀ ਕਰਕੇ ਹੀ ਰੌਣਕਾਂ। ਜੋਤੀ, ਆਵਾਜ਼ ਮਾਰ ਆਪਣੀ ਸਹੇਲੀ ਨੂੰ।
ਆ ਜਾਓ ਸਾਰੇ ਜਣੇ।
ਆ ਜਾ, ਆ ਜਾ।
ਇੱਧਰ ਹੋ।
ਕਿੰਨੀਆਂ ਪਿਆਰੀਆਂ ਕੁੜੀਆਂ।
ਹੋਰ ਵੀ ਬੱਚੇ ਆ।
ਨਿਆਣਿਆਂ ਕਰਕੇ ਆ ਸਾਰਾ ਕੁਝ ਜਾਂਦਾ।
ਖੇਡਦੀਆਂ ਰਿਹਾ ਕਰੋ ਅੱਛਾ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੀ ਸਾਡੀ ਸਟੋਰੀ ਮਤਰੇਆ ਬਾਪ ਪਰਾਈ ਧੀ। ਅਸੀਂ ਆਪਣੀ ਸਟੋਰੀ ਦੇ ਵਿੱਚ ਦਿਖਾਲਣ ਦੀ ਕੋਸ਼ਿਸ਼ ਕੀਤੀ ਹੈ ਕਿ ਕਈ ਵਾਰੀ ਮਤਰੇਆ ਬਾਪ ਆਪਣੀ ਧੀ ਦੇ ਨਾਲ ਕਿਸ ਤਰ੍ਹਾਂ ਵਿਤਕਰਾ ਕਰਦਾ, ਜਿਹੜਾ ਕਿ ਸਾਨੂੰ ਨਹੀਂ ਕਰਨਾ ਚਾਹੀਦਾ। ਧੀਆਂ ਘਰ ਦੀ ਰੌਣਕ ਹੁੰਦੀਆਂ, ਇਸ ਕਰਕੇ ਧੀਆਂ ਦੇ ਨਾਲ ਹਮੇਸ਼ਾ ਹੀ ਪਿਆਰ ਕਰਨਾ ਚਾਹੀਦਾ। ਧੀ ਨੂੰ ਭਾਵੇਂ ਆਪਾਂ ਜਨਮ ਨਹੀਂ ਦਿੱਤਾ, ਪਰ ਧੀਆਂ ਤਾਂ ਸਭ ਦੀਆਂ ਸਾਂਝੀਆਂ ਹੁੰਦੀਆਂ। ਕਈ ਵਾਰੀ ਜੋ ਅਸੀਂ ਆਪਣੀ ਸਟੋਰੀ 'ਚ ਦਿਖਾਲਣ ਦੀ ਕੋਸ਼ਿਸ਼ ਕੀਤੀ ਆ ਕਿ ਕਈ ਪਾਤਰ ਜਿਨ੍ਹਾਂ ਦਾ ਮੈਂ ਰੋਲ ਕੀਤਾ, ਕਈ ਵਾਰੀ ਬਾਪ ਕਈ ਵਾਰੀ ਲੋਕਾਂ ਦੇ ਮਗਰ ਲੱਗ ਕੇ ਆਪਣੇ ਬੱਚਿਆਂ ਦੇ ਨਾਲ ਵਿਤਕਰਾ ਕਰਦਾ। ਬੱਚੇ ਕਦੇ ਵੀ ਪਰਾਏ ਨਹੀਂ ਹੁੰਦੇ, ਖਾਸ ਤੌਰ ਤੇ ਧੀਆਂ। ਆਪਣੀਆਂ ਧੀਆਂ ਦੇ ਨਾਲ ਦਿਲੋਂ ਪਿਆਰ ਕਰੋ, ਸਤਿਕਾਰ ਕਰੋ। ਧੀਆਂ ਘਰ ਦੀਆਂ ਰੌਣਕਾਂ ਹੁੰਦੀਆਂ। ਜੇ ਸਾਡੀ ਸਟੋਰੀ ਚੰਗੀ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰ ਦਿਓ।
ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ ਧੰਨਵਾਦ।